ਹਾਂਜੀ ਮਿੱਤਰੋ, ਕੀ ਹਾਲ ਚਾਲ? ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਤੁਹਾਡਾ ਸਵਾਗਤ ਹੈ ਅੱਜ ਦੀ ਵੀਡੀਓ ਦੇ ਵਿੱਚ। ਮਿੱਤਰੋ, ਇਹ ਜਿਹੜੀ ਵੀਡੀਓ ਹੋਣ ਵਾਲੀ ਹੈ ਤਲਵੰਡੀ ਸਾਬੋ ਮੇਲੇ ਦੀ ਹੋਣ ਵਾਲੀ ਹੈ। ਵੀਡੀਓ ਲੇਟ ਅਪਲੋਡ ਕਰਨ ਲਈ ਤੁਹਾਤੋਂ ਮਾਫੀ ਚਾਹੁੰਦੇ, ਕਿਸੇ ਐਮਰਜੈਂਸੀ ਕਰਕੇ ਵੀਡੀਓ ਜਿਹੜੀ ਅਪਲੋਡ ਛੇਤੀ ਨਹੀਂ ਹੋ ਸਕੀ। ਇਹ ਮਿੱਤਰੋ ਪੰਜਾਬ ਸਟੱਡ ਫਾਰਮ ਆਲਿਆਂ ਦਾ ਬਾਦਸ਼ਾਹ ਘੋੜਾ ਗਾ ਤੇ ਮਿੱਤਰੋ 4 ਵਾਰ ਦਾ ਇਹ ਚੈਂਪੀਅਨ ਹੋ ਚੁੱਕਿਆ। ਆਪਾਂ ਇਹਦੀ ਵੀਡੀਓ 'ਚ ਸਾਰੇ ਰਿਜ਼ਲਟ ਵਗੈਰਾ ਤੱਕ ਦੀ ਫੋਟੋ ਲਾਈ ਹੋਈ ਹੈਗੀ ਤੇ ਬਾਈ ਹੋਰੀ ਸੇਲ ਪਰਚੇਸ ਵਗੈਰਾ ਦਾ ਵੀ ਕੰਮ ਕਰਦੇ ਨੇ, ਤਾਂ ਤੁਸੀਂ ਉਹਦੇ ਲਈ ਵੀ ਬਾਈ ਹੋਰਾਂ ਨਾਲ ਸੰਪਰਕ ਕਰ ਸਕਦੇ ਹੋ। ਅੱਗੇ ਵੀਡੀਓ 'ਚ ਮਿੱਤਰੋ ਆਪਾਂ ਘੋੜੇ ਦੀ ਸਾਰੀ ਡਿਟੇਲ ਦੀ ਗੱਲ ਕੀਤੀ ਹੋਈ ਹੈ। ਜੇ ਕਿਸੇ ਸੱਜਣ ਮਿੱਤਰ ਨੇ ਹੋਰ ਆਪਦੇ ਜਾਨਵਰ ਦੀ ਐਡ ਕਰਵਾਉਣੀ ਹੋਵੇ ਤਾਂ ਮਿੱਤਰੋ ਸਾਡਾ ਨੰਬਰ ਵੀ ਸਕਰੀਨ ਤੇ ਚੱਲ ਰਿਹਾ ਤੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਧੰਨਵਾਦ। ਹੁਣ ਆਜੋ ਅੱਗੇ ਵਧਦੇ ਹਾਂ ਵੀਡੀਓ ਵੱਲ।
ਕੀ ਹਾਲ ਚਾਲ? ਉਮੀਦ ਕਰਦੇ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਆਏ ਹੋਏ ਹਾਂ ਤਲਵੰਡੀ ਮੇਲੇ ਤੇ। ਤੇ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਵੀ।
ਬਾਈ, ਪਹਿਲਾਂ ਸਾਰੇ ਲੋਕਾਂ ਨੂੰ ਆਪਦੀ ਇੰਟਰੋਡਕਸ਼ਨ ਦੇ ਦਿਓ ਇੱਕ ਵਾਰੀ।
ਮੈਂ ਪ੍ਰਵੀਨ ਸ਼ਰਮਾ ਜੀ, ਆਪਣਾ ਫਰਮ ਦਾ ਨਾਮ ਪੰਜਾਵਾ ਸਟੱਡ ਫਾਰਮ ਹੈ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਹੈ। ਬਾਦਲ ਸਾਹਿਬ ਦਾ ਪਿੰਡ ਦੇ ਨਾਲ ਹੀ ਆਪਣਾ ਬਾਦਲ ਲੰਬੀ ਤੇ ਨਾਲ ਹੀ ਪੰਜਾਬ ਹੈ ਜੀ।
ਠੀਕ ਹੈ ਬਾਈ ਜੀ, ਆਪਾਂ ਨੂੰ ਕਿੰਨਾ ਟਾਈਮ ਹੋ ਗਿਆ ਘੋੜੇ ਨੂੰ?
ਇਹ ਹੋ ਗਏ ਜੀ ਲਗਭਗ ਕਾਫੀ ਪੁਰਾਣਾ ਹੈ ਜੀ ਘੋੜਿਆਂ ਦਾ ਕੰਮ ਆਪਣਾ।
ਠੀਕ ਹੈ।
ਹਾਂਜੀ ਹਾਂਜੀ।
ਨਹੀਂ ਵੀ ਤੁਹਾਨੂੰ ਮੰਨ ਕੇ ਚੱਲੋ ਪਿਛਲੀ ਪੀੜ੍ਹੀ ਤੋਂ ਹੀ ਕਿ ਵੀ?
ਨਹੀਂ, ਪਿਛਲੀ ਪੀੜ੍ਹੀ ਤੋਂ ਨਹੀਂ ਹੈਗਾ ਜੀ, ਮਤਲਬ 7-8 ਸਾਲ 10 ਸਾਲਾਂ ਤੋਂ ਹੈਗਾ ਜੀ ਸਾਡੇ ਕੋਲੇ ਘੋੜਿਆਂ ਦਾ ਸਟੱਫ ਆਪਣੇ ਕੋਲੇ ਜੀ।
ਠੀਕ ਹੈ।
ਹਾਂਜੀ
ਤਾਂ ਤੁਸੀਂ ਕਰਦੇ ਸਾਰਾ ਕੰਮ ਤੇ ਫਿਰ?
ਹਾਂਜੀ ਹਾਂਜੀ ਹਾਂਜੀ, ਬ੍ਰਦਰ ਵੀ ਹੈ ਮੇਰੇ ਨਾਲ ਤੇ ਅਸੀਂ ਹੁੰਦੇ ਜੀ।
ਠੀਕ ਹੈ, ਰੀਅਲ ਬ੍ਰਦਰ ਨੇ ਤੁਹਾਡੇ?
ਹਾਂ ਹਾਂਜੀ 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 ਹਾਂਜੀ, ਬਿਲਕੁਲ ਬਿਲਕੁਲ।
ਤੁਸੀਂ ਦੋਵੇਂ ਬ੍ਰਦਰ ਮਿਲ ਕੇ ਚਲਾਉਣੇ ਹੋ? ਠੀਕ ਹੈ, ਤੇ ਆਪਣੇ ਹਾਰਸ ਵਗੈਰਾ ਬਾਰੇ ਜਾਣਕਾਰੀ ਦਿਓ ਜੀ।
ਹਾਂ, ਇਹ ਬਾਦਸ਼ਾਹ ਘੋੜਾ ਹੈ ਜੀ, 4 ਵਾਰ ਦਾ ਚੈਂਪੀਅਨ ਹੈ, ਮੁਕਤਸਰ, ਬਟਾਲਾ, ਫਰੀਦਕੋਟ, ਹਨੂੰਮਾਨਗੜ੍ਹ ਦਾ ਇਹ ਵਿਨਰ ਹੈ।
ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ।
ਪ੍ਰਿੰਸ ਡੋਡਾ ਵਾਲੇ ਦਾ ਬੱਚਾ ਜੀ ਇਹ, ਬਿਲਕੁਲ ਸਪੌਟਲੈਸ ਇਹ ਘੋੜਾ ਹੈ ਜੀ। 8 ਸਾਲ ਦੀ ਉਮਰ ਹੋ ਗਈ, ਨੈਚੁਰਲੀ ਸਪੌਟਲੈਸ ਹੈ ਜੀ।
ਠੀਕ ਠੀਕ ਹੈ ਜੀ। ਤੇ ਹੋਰ ਕੋਈ ਜਾਨਵਰ ਵੀ ਹੋਣਗੇ ਜੀ ਆਪਣੇ ਕੋਲ ਫਿਰ?
ਸਾਡੇ ਕੋਲ ਟੋਟਲ ਜਾਨਵਰ ਹੈਗੇ ਆ ਜੀ 14-15 ਫਾਰਮ ਤੇ, ਕੁਝ ਨੁਕਰੀਆਂ ਘੋੜੀਆਂ ਲਾਈਨ ਦੀਆਂ, ਕੁਝ ਮਾਰਵਾੜੀ ਘੋੜੀਆਂ ਜੀ ਆਪਣੇ ਕੋਲੇ ਲਾਈਨ ਦੀਆਂ।
ਠੀਕ ਹੈ ਜੀ। ਤੇ ਸਰਵਿਸ ਸ਼ੁਰੂ ਹੈ ਜੀ ਇਹਦੀ?
ਹਾਂ, ਸਰਵਿਸ ਸ਼ੁਰੂ ਹੈ ਜੀ।
ਤੇ ਰਿਜ਼ਲਟ ਵਗੈਰਾ?
ਰਿਜ਼ਲਟ ਨੇ ਬਹੁਤ ਆ ਗਏ ਜੀ, ਲਗਭਗ ਤੁਸੀਂ ਮੰਨੋ ਵੀ ਹਰ ਪਿੰਡ ਦੇ ਵਿੱਚ ਇਹਦਾ ਬੱਚਾ ਖੜਾ ਹੋਇਆ।
ਠੀਕ ਹੈ ਜੀ।
ਤੇ ਬਾਦਸ਼ਾਹ ਘੋੜਾ ਹੈ, ਸਾਰੇ ਜਾਣਦੇ ਆ ਜੀ, ਘੋੜਾ ਇੰਡਸਟਰੀ ਦੇ ਵਿੱਚ ਇਹਦਾ ਵੱਡਾ ਨਾਂ ਹੈ ਜੀ ਬਾਦਸ਼ਾਹ ਦਾ।
ਠੀਕ ਹੈ।
4 ਵਾਰ ਦਾ ਚੈਂਪੀਅਨ ਹੈ ਇਹ।
ਸਰਵਿਸ ਆਪਣੇ ਕੋਲ ਸਿਰਫ ਇਹਦੀ ਅਵੇਲੇਬਲ ਹੈ ਕਿ ਹੋਰ ਵੀ?
ਹਾਂ, ਨਹੀਂ, ਇਹਦੀ ਵੀ ਅਵੇਲੇਬਲ ਹੈ ਜੀ।
ਠੀਕ ਹੈ ਜੀ। ਤੇ ਹੋਰ ਆਪਣੇ ਕੋਲ ਕੋਈ ਸੇਲ ਪਰਚੇਜ ਲਈ ਜਾਨਵਰ ਵਗੈਰਾ?
ਸੇਲ ਪਰਚੇਜ ਦੇ ਹੁੰਦੇ ਆ ਜੀ।
ਠੀਕ ਹੈ।
ਹਾਂ, ਸਾਰੇ ਹੁੰਦੇ ਜੀ, ਮਾਰਵਾੜੀ ਚ ਵੀ ਹੁੰਦੇ ਆ ਜੀ, ਨੁਕਰਿਆਂ ਚ ਵੀ ਹੁੰਦੇ ਆ ਆਪਣੇ ਕੋਲੇ।
ਤੇ ਇੱਕ ਵਾਰ ਆਪਣਾ ਨੰਬਰ ਜ਼ਰੂਰ ਦੱਸ ਦਿਓ ਸਰਵਿਸ ਵਗੈਰਾ ਲਈ।
ਹਾਂ, ਨੰਬਰ ਆਪਣਾ ਹੈਗਾ ਜੀ 98722 51136, 9872251136।
ਨੰਬਰ ਮਿੱਤਰ ਸਕਰੀਨ ਤੇ ਵੀ ਚੱਲ ਰਿਹਾ ਹੋ, ਜੇ ਕਿਸੇ ਨੇ ਜਾਨਵਰ ਸੇਲ ਕਰਾਉਣੇ ਹੋਣ ਜਾਂ ਪਰਚੇਜ ਕਰਨੇ ਹੋਣ, ਉਹ ਵੀ ਬਾਈ ਹੋਰੀ ਕਰਦੇ ਨੇ ਕੰਮ ਤੇ ਸਰਵਿਸ ਲਈ ਵੀ ਕਰ ਸਕਦੇ। ਬਾਈ ਦੀ ਫੀਸ ਵਗੈਰਾ ਦੱਸਣੀ ਚਾਹੋਗੇ ਕਿ ਫੋਨ ਤੇ ਕਰੋ?
31,000 ਫੀਸ ਹੈ ਜੀ ਇਹਦੀ।
31,000।
ਹਾਂਜੀ ਹਾਂਜੀ।
ਠੀਕ ਹੈ। 31,000 ਚ ਮੰਨ ਕੇ ਚੱਲੋ ਵੀ ਕਿੰਨੀ ਵਾਰ ਵੀ?
ਨਹੀਂ, ਇਸ ਤਰ੍ਹਾਂ ਕੋਈ ਗੱਲ ਨਹੀਂ ਹੈਗਾ ਜੀ, ਲਗਭਗ ਅਸੀਂ ਕੰਪਲੀਟ ਕਰਵਾ ਦਿੰਦੇ ਹਾਂ ਜੀ ਘੋੜੀ।
ਨਹੀਂ, ਉਹ ਤਾਂ ਹੋਇਆ ਨਹੀਂ ਕਿ ਕੋਈ ਬੰਦੇ ਡਾਊਟ ਕਰਦੇ ਨੇ ਕਿ ਉਹ ਚ।
ਨਹੀਂ ਨਹੀਂ, ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਹੈਗੀ ਜੀ। ਜਿਹੜੇ ਅਸੀਂ ਆਪਾਂ 31,000 ਰੁਪਇਆ ਲੈਂਦੇ ਹਾਂ ਜੀ, ਲਗਭਗ ਘੋੜੀ ਦੀ ਹੋ ਜਾਂਦੀ ਹੈ ਜੀ, ਮੰਨ ਲਓ ਦੂਜੀ ਤੀਜੀ ਵਾਰੀ ਛੱਡ ਦਿੰਦੇ ਜੀ ਆਪਾਂ, ਕੋਈ ਦਿੱਕਤ ਨਹੀਂ ਹੈਗੀ। ਕੋਈ ਸਰਵਿਸ ਦੇਣ ਤੋਂ ਅਸੀਂ ਕਦੇ ਪ੍ਰੋਬਲਮ ਨਹੀਂ ਕੀਤੀ।
ਠੀਕ ਹੈ ਜੀ। ਠੀਕ ਹੈ। ਤੇ ਮਿੱਤਰ ਘੋੜੀ ਆਪਣੇ ਕੋਲ ਕਿਹੜੀ ਕਿਹੜੀ ਅਵੇਲੇਬਲ ਹੈ ਜੀ ਕੋਈ?
ਹਾਂ, ਘੋੜੀਆਂ ਸਾਡੇ ਕੋਲ ਨੁਕਰੀਆਂ ਹੈਗੀਆਂ ਜੀ ਤੇ ਘੋੜੀਆਂ ਮਾਰਵਾੜੀ ਹੈਗੀਆਂ।
ਠੀਕ
ਦੋਨੋਂ ਘੋੜੀਆਂ ਦੋਨੋਂ ਬ੍ਰਾਂਡ ਹੀ ਲਾਈਨ ਦੀਆਂ ਆਪਣੇ ਕੋਲੇ, ਮਾਰਵਾੜੀ ਵੀ ਲਾਈਨ 'ਚ ਨੇ ਤੇ ਨੁਕਰੀਆਂ ਦਾ ਵੀ ਲਾਈ ਦੀਆਂ ਘੋੜੀਆਂ।
ਸੇਲ ਲਈ ਕੋਈ ਖੜੇ ਹੋਣ ਜਾਨਵਰ?
ਸੇਲ ਲਈ ਵੀ ਹੈਗੇ ਆ ਜੀ, ਸਾਰੀਆਂ ਦੇ ਵਿੱਚੋਂ ਮਤਲਬ ਹੁੰਦੀਆਂ ਹੀ ਹੈ ਜੀ, ਸਹੀ ਭਾਅ ਮਿਲਣਾ ਚਾਹੀਦਾ ਜੀ ਜਾਨਵਰ ਦਾ।
ਠੀਕ ਹੈ ਮਿੱਤਰੋ, ਉਹਨਾਂ ਜੇ ਕੋਈ ਸੇਲ ਜਾਨਵਰ ਹੋਇਆ ਉਹਦੀ ਵੀ ਆਪਾਂ ਵੀਡੀਓ ਵਗੈਰਾ ਫੋਟੋ ਵਗੈਰਾ ਵੀਡੀਓ ਦੇ ਵਿੱਚ ਹੀ ਪਾ ਦਾਂਗੇ ਤੇ ਬਾਈ ਰੰਗ।
ਹੋ ਜਾਂਦਾ ਹੈ। ਹਾਂ, ਸਾਡੇ ਕੋਲੇ ਕੁਝ ਬਾਦਸ਼ਾਹ ਦੀਆਂ ਵਛੇਰੀਆਂ ਵੀ ਹੈਗੀਆਂ ਸੇਲ ਵਾਸਤੇ।
ਠੀਕ ਹੈ ਜੀ।
ਠੀਕ ਹੈ ਜੀ, ਇੱਕ 30 ਮਹੀਨਿਆਂ ਦੀ ਵਛੇਰੀ ਹੈ, ਇੱਕ ਲਗਭਗ ਮੰਨੋ 10 ਕੁ ਮਹੀਨਿਆਂ ਦੀ ਵਛੇਰੀ ਹੈ ਜੀ, 8-10 ਮਹੀਨਿਆਂ ਦੀ ਵਛੇਰੀ।
ਤੇ ਮਿੱਤਰੋ ਰਿਜ਼ਲਟ ਬਾਈ ਜੀ ਆਪਣੀ ਫੋਟੋਆਂ ਹੈ ਨਾ ਰਿਜ਼ਲਟ?
ਹਾਂ ਹਾਂ, ਫੋਟੋਆਂ ਹੈਗੀਆਂ ਜੀ ਆਪਣੇ ਕੋਲੇ।
ਫੋਟੋਆਂ ਮਿੱਤਰੋ ਵੀਡੀਓ ਦੇ ਵਿੱਚ ਲਾ ਦਾਂਗੇ ਤੇ।
ਹਾਂ ਹਾਂ, ਇਹਦੇ ਕਈ ਬੱਚੇ ਆ ਜਿਹੜੇ ਵੱਡੇ ਘੋੜੇ, ਨਾਮੀ ਘੋੜੇ ਹੋ ਗਏ ਜੀ, ਉਹਨਾਂ ਦੀ ਸਟੱਡ ਸਰਵਿਸ ਵੀ ਚੱਲਦੀ ਚਾਲੂ ਹੈ ਮਤਲਬ।
ਠੀਕ ਹੈ ਜੀ, ਧੰਨਵਾਦ ਬਾਈ ਤੁਹਾਡਾ ਵੀਡੀਓ ਵਾਸਤੇ।
ਹਾਂਜੀ ਹਾਂਜੀ, ਧੰਨਵਾਦ ਜੀ, ਧੰਨਵਾਦ ਜੀ।